ਇਹ ਸ਼ਰਾਬ ਪੀ ਰਹੇ ਹੋ ਤੁਸੀਂ? ਅਸੀਂ ਇੱਕ ਮਿੰਟ। ਨਹੀਂ ਨਹੀਂ, ਇੱਕ ਮਿੰਟ ਕੀ, ਇੱਕ ਸ਼ਰਾਬ ਪੀ ਰਹੇ ਹੋ? ਸੇਵਾਦਾਰ ਜਿਹੜੇ ਸ਼ਰਾਬ ਪੀ ਰਹੇ ਸੀ, ਕੌਣ ਪੀ ਰਹੇ ਸੀਗੇ?
ਪਤਾ ਨਹੀਂ ਕੌਣ ਕੌਣ ਸੀ।
ਨਹੀਂ ਨਹੀਂ, ਕਿਹੜੇ?
ਸ਼ਾਮ ਹੁੰਦੇ ਹੀ ਦਫ਼ਤਰਾਂ 'ਚ ਖੜਕਦੀ ਏ ਗਲਾਸੀ। ਜੀ ਹਾਂ, ਇੱਕ ਪਾਸੇ ਸੱਤਾ ਵਿੱਚ ਆਉਂਦੇ ਹੀ ਪੰਜਾਬ ਸਰਕਾਰ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਦਾਅਵੇ ਕਰਦੀ ਨਹੀਂ ਥੱਕ ਰਹੀ, ਉੱਥੇ ਹੀ ਇਹਨਾਂ ਦਾਅਵਿਆਂ ਦੀ ਫਿਰੋਜ਼ਪੁਰ ਦੇ ਐਕਸਾਈਜ਼ ਵਿਭਾਗ ਦੇ ਬਾਬੂ ਪੋਲ ਖੋਲ੍ਹਦੇ ਦਿਖਾਈ ਦੇ ਰਹੇ ਹਨ। ਆਓ ਦਿਖਾਈਏ ਤੁਹਾਨੂੰ ਕਿਸ ਤਰ੍ਹਾਂ ਸ਼ਾਮ ਹੁੰਦੇ ਹੀ ਐਕਸਾਈਜ਼ ਵਿਭਾਗ ਦੇ ਅਧਿਕਾਰੀ ਦਫ਼ਤਰ ਨੂੰ ਬਾਰ ਦੇ ਰੂਪ ਵਿੱਚ ਤਬਦੀਲ ਕਰ ਦਿੰਦੇ ਨੇ ਤੇ ਸ਼ਰਾਬ ਦੇ ਨਸ਼ੇ ਵਿੱਚ ਕਿਸ ਤਰ੍ਹਾਂ ਇਹਨਾਂ ਦੀ ਪੂਰੀ ਮੌਜ ਮਸਤੀ ਦਿਖਾਈ ਦੇ ਰਹੀ ਹੈ। ਤੇ ਬਾਬੂ ਵੀ ਕੋਈ ਕਲਰਕ ਜਾਂ ਫਿਰ ਕੋਈ ਟਾਈਪ ਆਪਰੇਟਰ ਨਹੀਂ, ਇਹ ਨੇ ਵਿਭਾਗ ਦੇ assistant excise commissioner T S Parmar, E T O Madhur Bhatia, E T O Ajay Sharma ਸਮੇਤ ਹੋਰ ਅਧਿਕਾਰੀ, ਜੋ ਬੈਠ ਕੇ ਲੋਕਾਂ ਦੇ ਪੈਸੇ ਦੀ ਦੁਰਵਰਤੋਂ ਤਾਂ ਕਰ ਹੀ ਰਹੇ ਨੇ, ਉੱਥੇ ਹੀ ਲੋਕਾਂ ਨੂੰ ਕਿਸ ਤਰ੍ਹਾਂ ਸਾਫ਼ ਸੁਥਰਾ ਪ੍ਰਸ਼ਾਸਨ ਦੇ ਰਹੇ ਹਨ, ਉਹ ਵੀ ਖੁਦ ਹੀ ਸਵਾਲੀਆ ਨਿਸ਼ਾਨ ਖੜੇ ਕਰ ਰਹੇ ਹਨ। ਉੱਥੇ ਸ਼ਾਮ ਹੁੰਦੇ ਹੀ ਦਫ਼ਤਰ ਨੂੰ ਬਾਰ ਦੇ ਰੂਪ ਵਿੱਚ ਤਬਦੀਲ ਕਰਕੇ ਸ਼ਰਾਬ ਦੇ ਨਸ਼ੇ ਵਿੱਚ ਚੂਰ ਆਨੰਦ ਮਾਣਦੇ ਦਿਖਾਈ ਦੇ ਰਹੇ ਨੇ, ਜੋ ਦਰਸਾਉਂਦਾ ਹੈ ਕਿ ਇਹ ਲੋਕ ਕਿਸ ਤਰ੍ਹਾਂ ਲੋਕਾਂ ਦੇ ਪੈਸੇ ਦੀ ਦੁਰਵਰਤੋਂ ਤਾਂ ਕਰ ਹੀ ਰਹੇ ਨੇ, ਉੱਥੇ ਹੀ ਆਪਣੀਆਂ ਕੁਰਸੀਆਂ ਦਾ ਵੀ ਦੁਰਉਪਯੋਗ ਕਰ ਰਹੇ ਨੇ। ਪਰ ਇਹਨਾਂ ਵੱਲ ਸ਼ਾਇਦ ਬੰਦ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦਿਆਂ ਦੀ ਨਜ਼ਰ ਨਹੀਂ ਪੈਂਦੀ ਤੇ ਆਮ ਲੋਕ ਕੀ ਉਮੀਦ ਕਰ ਸਕਦੇ ਨੇ ਕਿ ਇਹੋ ਜਿਹੇ ਅਧਿਕਾਰੀਆਂ ਤੇ ਵੀ ਕੋਈ ਕਾਰਵਾਈ ਕਰੇਗਾ।
ਇਹ ਸ਼ਰਾਬ ਪੀ ਰਹੇ ਹੋ ਤੁਸੀਂ? ਅਸੀਂ ਇੱਕ ਮਿੰਟ। ਨਹੀਂ ਨਹੀਂ, ਇੱਕ ਮਿੰਟ ਕੀ, ਇੱਕ ਸ਼ਰਾਬ ਪੀ ਰਹੇ ਹੋ? ਕਿਉਂ ਪੀ ਰਹੇ ਹੋ? ਹਾਂ ਹਾਂ, ਕਿਉਂ ਪੀ ਰਹੇ ਹੋ ਤੁਸੀਂ? ਅਫਸਰ ਹੋ।
ਇਸ ਮਾਮਲੇ ਨੂੰ ਲੈ ਕੇ ਜਦੋਂ ਐਕਸਾਈਜ਼ ਵਿਭਾਗ ਨਾਲ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਪਹਿਲੇ ਤਾਂ ਕਿਸੇ ਦਾ ਫੋਨ ਬੰਦ ਪਾਇਆ ਗਿਆ ਜਾਂ ਫਿਰ ਕਿਸੇ ਨੇ ਫੋਨ ਚੁੱਕਣਾ ਜ਼ਰੂਰੀ ਹੀ ਨਹੀਂ ਸਮਝਿਆ। ਉੱਥੇ ਹੀ ਡੀਸੀ, ਏਡੀਸੀ ਤੇ ਐਸਡੀਐਮ ਸ਼ਨੀਵਾਰ ਤੇ ਐਤਵਾਰ ਦਾ ਦਿਨ ਹੋਣ ਕਾਰਨ ਮਿਲ ਹੀ ਨਹੀਂ ਸਕੇ। ਫਿਰੋਜ਼ਪੁਰ ਤੋਂ ਸਪੋਕਸਮੈਨ ਟੀਵੀ ਲਈ ਬਲਵੀਰ ਸਿੰਘ ਜੋਸਨ ਦੀ ਰਿਪੋਰਟ।